ਅੰਮ੍ਰਿਤਸਰ ਦੇ ਇਲਾਕਾ ਕਿਆਮਪੁਰ ਵਿਖੇ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਦੇ ਪ੍ਰਧਾਨ ਸਰਦਾਰ ਸਵਿੰਦਰ ਸਿੰਘ ਦੀ ਅਗਵਾਈ ਦੇ ਹੇਠ ਮਹੀਨਾਵਾਰੀ ਮੀਟਿੰਗ ਪਿੰਡ ਕਿਆਮਪੁਰ ਵਿਖੇ ਕੀਤੀ ਗਈ। ਇਸ ਮੌਕੇ ਤੇ ਕਿਆਮਪੁਰ ਦੇ ਨਿਵਾਸੀ ਹਰਜਿੰਦਰ ਸਿੰਘ ਨੂੰ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਦਾ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਗਿਆ ਅਤੇ ਨੇਮ ਪਲੇਟ ਵੀ ਦਿੱਤੀ ਗਈ। ਇਸ ਮੌਕੇ ਤੇ ਪ੍ਰਧਾਨ ਸਵਿੰਦਰ ਸਿੰਘ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਹਰਜਿੰਦਰ ਸਿੰਘ ਦੀ ਮਿਹਨਤ, ਚੰਗੀ ਕਾਰਗੁਜ਼ਾਰੀ ਤੇ ਇਮਾਨਦਾਰੀ ਨੂੰ ਵੇਖਦੇ ਹੋਏ ਵਾਈਸ ਪ੍ਰੈਜ਼ੀਡੈਂਟ ਦਾ ਅਹੁਦਾ ਦਿੱਤਾ ਗਿਆ ਹੈ ਅਤੇ ਪਾਰਟੀ ਨੂੰ ਵਿਸ਼ਵਾਸ ਹੈ ਕਿ ਹਰਜਿੰਦਰ ਸਿੰਘ ਆਪਣੀ ਪਾਰਟੀ ਦੇ ਨਾਲ ਦਿਨ ਰਾਤ ਦੁੱਖ ਸੁੱਖ ਅਤੇ ਕੰਧਾ ਮਿਲਾ ਕੇ ਚੱਲੇਗਾ। ਅਤੇ ਹਰਜਿੰਦਰ ਸਿੰਘ ਨੇ ਵੀ ਪਾਰਟੀ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਪਾਰਟੀ ਦੇ ਨਾਲ ਦਿਨ ਰਾਤ ਦੁੱਖ ਸੁੱਖ ਵਿੱਚ ਕਦੇ ਵੀ ਪਿੱਛੇ ਨਹੀਂ ਹਟੇਗਾ ਅਤੇ ਇਮਾਨਦਾਰੀ ਦੇ ਨਾਲ ਪਾਰਟੀ ਦੇ ਨਾਲ ਚੱਲੇਗਾ। ਇਸ ਮੌਕੇ ਤੇ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਦੇ ਸਾਰੇ ਸਮੂਹ ਵਰਕਰ ਮੌਜੂਦ ਸਨ ਅਤੇ ਆਏ ਹੋਏ ਮਹਿਮਾਨਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ। ਅੰਮ੍ਰਿਤਸਰ ਦਰਪਣ ਟੀਵੀ ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੇਰਾ ਵੀਰ ਹਰਜਿੰਦਰ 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 ਜੀ ਨੇ ਉਪਰਾਲਾ ਕੀਤਾ ਕਿ ਆਪਣੇ ਨਗਰ ਦੇ ਵਿੱਚ ਇੱਕ ਮੱਸਿਆ ਵਾਲੇ ਦਿਨ, ਬਹੁਤ ਵਧੀਆ ਦਿਨ, ਤੇ ਬਾਬਾ ਜੀਵਨ ਸਿੰਘ ਦੇ ਪਵਿੱਤਰ ਸਥਾਨ ਤੇ ਆਪਾਂ ਬੈਠੇ ਆ ਤੇ ਤੁਹਾਡੇ ਰੂਬਰੂ ਕਰਾਇਆ। ਜਿਹੜੀ ਯੂਨੀਅਨ ਦੀ ਪਾਵਰ ਹੈ ਵੀਰੋ, ਉਹ ਮੇਰੇ ਪੁੱਤ ਕਈ ਵਾਲੇ ਸੋਚਦੇ ਵੀ ਹੋਣੇ ਕਿ ਯੂਨੀਅਨ ਕੀ ਆ। ਯੂਨੀਅਨ ਦੀ ਪਾਵਰ ਸਰਪੰਚਾਂ, ਮੈਂਬਰ, ਐਮਐਲਏ, ਪਾਰਲੀਮੈਂਟਾਂ ਤੋਂ ਵੀ ਵੱਧ ਕੇ ਆ। ਇਸ ਗੱਲ ਨੂੰ ਦਿਮਾਗ 'ਚ ਰੱਖਣਾ, ਠੀਕ ਜੀ। ਆਪਾਂ ਆਪਣੀ ਤਾਕਤ ਇੱਕ ਐਮਐਲਏ ਨੂੰ ਦਿੰਦੇ ਆ, ਇੱਕ ਇੱਕ ਵੋਟ ਪਾ ਕੇ ਉਹਨੂੰ ਆਪਾਂ ਤਾਕਤ ਬਣਾ ਦਿੰਦੇ, ਮਗਰ ਉਹ ਤਾਕਤ ਸਿਰਫ ਆਪਣੇ ਪਰਿਵਾਰ ਦੀ ਵਰਤਦਾ ਵਾ ਔਰ ਆਪਣੇ ਰਿਸ਼ਤੇਦਾਰਾਂ ਦੀ ਵਰਤਦਾ ਵਾ। ਇਹ ਜਿਹੜੀ ਯੂਨੀਅਨ ਆ, ਯੂਨੀਅਨ ਤੁਹਾਨੂੰ ਇੱਕ ਕਾਰਡ ਦਿੰਦੀ ਆ ਤਾਂ ਸਮਝ ਲਓ ਵੀ ਸਵਾ ਲੱਖ ਦੇ ਬਰਾਬਰ ਆ। ਹਰਜਿੰਦਰ ਵੀਰ ਨੇ ਇੱਥੇ ਉਪਰਾਲਾ ਕੀਤਾ, ਤੁਹਾਡੇ ਨਗਰ ਦੇ ਵਿੱਚ ਸਾਨੂੰ ਰੂਬਰੂ ਕਰਾਇਆ, ਸਾਨੂੰ ਬਹੁਤ ਵਧੀਆ ਲੱਗਾ। ਸਕੀਮਾਂ ਕੌਣ ਦਿੰਦਾ ਵਾ, ਕਿੱਥੋਂ ਆਉਂਦੀਆਂ ਸਕੀਮਾਂ, ਮੈਂ ਹੁਣ ਤੁਹਾਨੂੰ ਸਕੀਮਾਂ ਬਾਰੇ ਵੀ ਦੱਸ ਦਵਾਂ। ਸਾਨੂੰ ਕਹਿੰਦੇ ਨਰੇਗਾ ਸਕੀਮ ਲੈ ਲਓ, ਆਟਾ ਦਾਲ ਲੈ ਲਓ, ਮਗਰ ਜ਼ਬਾਨ ਨਹੀਂ ਖੋਲ੍ਹਣੀ। ਆਪਣੇ ਹੱਕ ਵਾਸਤੇ, ਆਪਣੇ ਬੱਚਿਆਂ ਵਾਸਤੇ ਜ਼ਬਾਨ ਨਹੀਂ ਖੋਲ੍ਹਣੀ, ਸਕੀਮਾਂ ਤੁਹਾਨੂੰ ਮਿਲਣਗੀਆਂ।
ਇੱਥੋਂ ਦੇ ਪ੍ਰਧਾਨ ਇਸ ਯੂਨੀਅਨ ਦੇ ਥਾਪਿਆ ਗਿਆ ਹੈ। ਇਸ ਚੜ੍ਹਦੀ ਕਲਾ ਮਜ਼ਦੂਰ ਯੂਨੀਅਨ ਪੰਜਾਬ ਇਹ ਇਹਦਾ ਨਾਮ ਆ ਜਿਸ ਯੂਨੀਅਨ ਦਾ ਇਹ ਮੈਂਬਰ ਬਣੇ ਨੇ। ਅੱਜ ਤੋਂ ਇਹ ਸਾਡੀ ਯੂਨੀਅਨ ਦੇ ਨਾਲ ਨੇ। ਅਸੀਂ ਅਸੀਂ ਸਾਰੇ ਯੂਨੀਅਨ ਇਹਦੇ ਨਾਲ ਆ ਔਰ ਜਿਹੜੇ ਵੀ ਕੰਮ ਨੇ ਔਰ ਇਹਨੂੰ ਪਿੰਡ ਦੀਆਂ ਮੁਸ਼ਕਲਾਂ ਇਹਨਾਂ ਨੂੰ ਦੱਸਣੀਆਂ ਨੇ, ਉਹ ਸਾਰੀਆਂ ਹੱਲ ਉਹ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਉਹਨਾਂ ਨੂੰ ਅੱਜ ਹੀ ਉਹਨਾਂ ਦਾ ਆਇਡੈਂਟੀ ਕਾਰਡ ਵੀ ਅਹੁਦੇ ਦਾ ਦਿੱਤਾ ਗਿਆ। ਉਹ ਆਪਣੇ ਅਹੁਦੇ ਨੂੰ ਸਵੀਕਾਰ ਕਰਦੇ ਹੋਏ ਇਹ ਕਹਿ ਰਹੇ ਨੇ ਕਿ ਆਪਾਂ ਇਸ ਯੂਨੀਅਨ ਦੇ ਨਾਲ ਤਨ ਮਨ ਦੇ ਨਾਲ ਪੂਰਾ ਸਾਥ ਨਿਭਾਵਾਂਗੇ ਔਰ ਇਸ ਯੂਨੀਅਨ ਦੇ ਨਾਲ ਰਾਤ ਦਿਨ ਖੜੇ ਹਾਂ। ਔਰ ਹਰਜਿੰਦਰ ਸਿੰਘ ਜੀ ਕਿਆਂਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਲਓ ਫੜੋ ਜੀ, ਆ ਲਓ, ਇਦਾਂ ਆ ਗਾੜੀ ਕਰ ਦੋ।
ਆਓ ਕਿੱਥੋਂ ਦੀ ਬਣਾਇਆ ਉਹਨਾਂ ਨੂੰ।
ਕੋਈ ਸੀਨੀਅਰ ਵਾਈਸ ਪ੍ਰੈਜ਼ੀਡੈਂਟ
ਔਰ ਇਹਨਾਂ ਦੀ ਜੋ ਚੋਣ ਦਾ ਅਹੁਦਾ ਹੈ, ਜ਼ਿਲ੍ਹੇ ਦੇ ਸੀਨੀਅਰ ਮੀਤ ਪ੍ਰਧਾਨ ਦੇ ਇਹ ਯੂਨੀਅਨ ਦੇ ਪ੍ਰਧਾਨ ਬਣੇ ਨੇ ਔਰ ਅੱਜ ਹੀ ਉਹਨੂੰ ਪੂਰੀ ਗੱਡੀ ਦੇ ਅੱਗੇ ਲਾਉਣ ਵਾਸਤੇ ਪਲੇਟ ਹੈ, ਇਹ ਪਲੇਟ ਲੱਗੀ ਹੋਏਗੀ ਔਰ ਇਹਨੂੰ ਕੋਈ ਵੀ ਰੋਕ ਨਹੀਂ ਸਕਦਾ। ਉਹਨੂੰ ਪਤਾ ਹੈ ਮਜ਼ਦੂਰਾਂ ਦੀ ਗੱਡੀ ਦੀ ਯੂਨੀਅਨ ਜਾ ਰਹੀ ਹੈ ਔਰ ਇੰਨੀ ਪਾਵਰ ਹੈ ਤੁਹਾਡੀ। ਕੋਈ ਐਵੇਂ ਨਾ ਕਹੋ ਕਿ ਕਿਸਾਨਾਂ ਦੀ ਪਾਵਰ ਹੈ ਤੇ ਮਜ਼ਦੂਰਾਂ ਦੀ ਪਾਵਰ ਕੋਈ ਨਹੀਂ। ਕਿਉਂ ਨਹੀਂ ਪਾਵਰ ਭਾਈ? ਸਾਡੀ ਵੀ ਵੋਟ ਦਾ ਅਧਿਕਾਰ ਓਨਾ ਹੈ ਜਿੰਨਾ ਮੋਦੀ ਦਾ, ਓਨਾ ਹੀ ਤੁਹਾਡਾ।
ਸਿੱਧਾ ਕਰੋ, ਸਿੱਧਾ ਰੱਖੋ, ਇੱਦਾਂ ਸਿੱਧਾ ਰੱਖੋ। ਚੜ੍ਹਦੀ ਕਲਾ ਟ੍ਰੇਨ ਯੂਨੀਅਨ ਪੰਜਾਬ ਦੇ ਸਰਦਾਰ ਹਰਜਿੰਦਰ ਸਿੰਘ ਜੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਜ਼ਿਲ੍ਹਾ ਦਿਹਾਤੀ ਦੇ ਬਣੇ ਆ, ਪਿੰਡ ਕਿਆਮਪੁਰਾ ਜੀ। ਤੁਸੀਂ ਕੋਈ ਵੀ ਮੁਸ਼ਕਲਾਂ ਇਹਨੂੰ ਦੱਸ ਸਕਦੇ ਜੇ, ਉਹ ਕਣਕ ਦੀਆਂ ਹੋਣ, ਚਾਹੇ ਮੈਂ ਸੁ- ਸੁਣਦੇ ਤੇ ਕਣਕਾਂ ਬਹੁਤ ਘੱਟ ਮਿਲਦੀ। ਨੰਬਰ ਦੇ ਦੀ ਤੂੰ ਆਪਣੇ ਇੱਥੋਂ ਦਾ ਕਿਸੇ ਦਾ ਵੀ, ਠੀਕ ਹੈ? ਉੱਥੇ ਸਾਡੇ ਅੰਮ੍ਰਿਤਸਰ ਕੀ ਉਹ ਮੁੰਡਾ ਦੱਸੂਗਾ ਕਿ ਕਿੱਦਾਂ ਉਹ ਫੋਨ ਕਰਕੇ ਦਿੰਦੇ ਆ, ਠੀਕ ਜੀ? ਯੂਨੀਅਨ ਦੇ ਵੱਧ ਮੈਂਬਰਾਂ ਮੈਂਬਰਾਂ ਤਾਕਤ ਨਹੀਂ ਆ। ਤੁਸੀਂ ਤੁਹਾਡੇ ਕੋਲ ਨਹੀਂ ਮੰਗਣੀ ਵੋਟਾਂ ਨਾਲ ਨਹੀਂ, ਤੁਹਾਡੇ ਵਾਸਤੇ ਆਪਾਂ ਨੇ ਖੜੇ।
ਮਜ਼ਦੂਰ ਯੂਨੀਅਨ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਏਕਤਾ ਦੇ ਵਿੱਚ ਤਾਕਤ ਆ। ਹਰ ਜਗ੍ਹਾ ਤੇ ਜਿੱਥੇ ਵੀ ਆਪਾਂ ਜਾਵਾਂਗੇ, ਸਾਡੀ ਏਕਤਾ ਦੇ ਵਿੱਚ ਤਾਕਤ ਹੋਣੀ ਆ। ਜਾਂ ਆਪਾਂ ਕਿਸੇ ਨੂੰ ਇੱਕ ਉਂਗਲ ਮਾਰਦੇ ਆ, ਉਹ ਇੱਕ ਉਂਗਲ ਜਿਹੜੀ ਆ ਕੁਛ ਨਹੀਂ ਕਰ ਸਕਦੀ। ਜਾਂ ਅਸੀਂ ਇਹ ਪੰਜੇ ਹੀ ਉਂਗਲਾਂ ਜੋੜ ਕੇ ਮਾਰਾਂਗੇ ਤੇ ਬਾਈ ਜੀ ਫੇਰ ਤੇ ਅਗਲੇ ਨੂੰ ਸੱਟ ਹੀ ਲੱਗੇਗੀ। ਸਾਥੀਓ, ਆਪਾਂ ਯੂਨੀਅਨ ਦੇ ਜਿਹੜੇ ਆ ਵੱਧ ਤੋਂ ਵੱਧ ਮੈਂਬਰ ਬਣੀਏ। ਯੂਨੀਅਨ ਦੇ ਨਾਲ ਜਿਸ ਤਰ੍ਹਾਂ ਕਿਤੇ ਵੀ ਮੀਟਿੰਗ ਹੁੰਦੀ ਆ, ਹਰ ਜਗ੍ਹਾ ਦੇ ਉੱਤੇ ਆਪਣੇ ਬੰਦੇ ਜਿਹੜੇ ਆ ਵੱਧ ਤੋਂ ਵੱਧ ਬੰਦੇ ਉੱਥੇ ਪਹੁੰਚਣ। ਇੱਕ ਸਭ ਤੋਂ ਜਿਹੜੀ ਆਮ ਚੀਜ਼ ਆ, ਮੈਂ ਤੁਹਾਨੂੰ ਦੱਸਣ ਲੱਗਾ ਕਿ ਹੁਣ ਜਿਹੜੀ ਲੜਾਈ ਹੈ ਇਹ ਕੋਈ ਡਾਂਗ ਦੀ ਜਾਂ ਸੋਟੇ ਦੀ ਲੜਾਈ ਨਹੀਂ ਆ, ਇਹ ਸੋਸ਼ਲ ਮੀਡੀਆ ਦੀ ਲੜਾਈ ਆ। ਹਰ ਮੇਰਾ ਵੀਰ ਜਿਹੜਾ, ਹਰ ਮੇਰੇ ਵੀਰ ਕੋਲ ਮੋਬਾਈਲ ਆ। ਆਪਾਂ ਠੀਕ ਆ ਲੜਾਈਆਂ ਲੜ ਰਹੇ ਆ, ਪਰ ਸਾਡੇ ਫਿਰ ਵੀ ਵੀਰ ਜਿਹੜੇ ਆ ਬਹੁਤ ਅਜੇ ਥੱਲੇ ਤੁਰੇ ਫਿਰਨ ਡਏ ਆ। ਕਿਉਂ? ਜਦੋਂ ਸਾਡੇ ਕੋਲ ਸੋਸ਼ਲ ਮੀਡੀਆ ਵਾ, ਸਾਡੇ ਕੋਲ ਮੋਬਾਈਲ ਨੇ, ਆਪਾਂ ਚੈੱਕ ਕਿਉਂ ਨਹੀਂ ਕਰਦੇ? ਜਦੋਂ ਆਪਾਂ ਕੋਈ ਯੂਨੀਅਨ ਦੇ ਵਿੱਚ ਕੋਈ ਮੈਸੇਜ ਪਾਉਂਦੇ ਆ, ਦੂਜਾ ਕਹਿੰਦਾ ਜੀ ਮੈਂ ਤੇ ਵੇਖਿਆ ਹੀ ਨਹੀਂ ਮੈਸੇਜ, ਮੈਨੂੰ ਸੁਨੇਹਾ ਹੀ ਨਹੀਂ ਪਹੁੰਚਾ। ਭਾਈ ਹੁਣ ਇੰਨੇ ਬੰਦਿਆਂ ਨੂੰ ਸੁਨੇਹਾ ਦਿੰਦਿਆਂ ਕਿੰਨਾ ਟਾਈਮ ਲੱਗੇਗਾ? ਹਰ ਬੰਦਾ ਜਿਹੜਾ ਆ ਆਪਣੇ ਮੋਬਾਈਲ ਨੂੰ ਚੈੱਕ ਕਰੇ ਵੀ ਕਿ ਯੂਨੀਅਨ ਦਾ ਕੋਈ ਯੂਨੀਅਨ ਦੇ ਉੱਤੇ ਕੋਈ ਮੁਸ਼ਕਲ ਤਾਂ ਨਹੀਂ ਬਣ ਗਈ ਕਿਤੇ ਕਿਸੇ ਆਪਣੇ ਮੈਂਬਰ ਦੇ ਉੱਪਰ। ਜਾਂ ਆਪਾਂ ਰੋਜ਼ ਹੀ ਮੈਸੇਜ ਜਿਹੜੇ ਚੈੱਕ ਕਰਦੇ ਹਾਂ ਵੀ ਕੋਈ ਯੂਨੀਅਨ ਨੇ ਕੋਈ ਮੈਸੇਜ ਨਹੀਂ ਪਾਇਆ ਵੀ ਸਾਡੇ ਬੰਦੇ ਤੇ ਕੋਈ ਮੁਸ਼ਕਲ ਆ।
ਆਪਣੇ ਵੀਰਾਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰ ਦਿੰਦਾ ਕਿ ਜਿਹੜਾ ਜਿਹੜਾ ਸਾਡੇ ਕੋਈ ਵਿੱਚ ਸੋਸ਼ਲ ਮੀਡੀਆ ਦੇ ਨਾਲ ਚੱਲਦਾ ਆ, ਜਿਹੜਾ ਦੇ ਵਿੱਚ ਅਟੈਚ ਆ ਬੰਦਾ, ਜਿਹੜਾ ਸ਼ਾਮ ਨੂੰ ਆਪਣਾ ਮੋਬਾਈਲ ਚੈੱਕ ਕਰੇ ਜ਼ਰੂਰ ਵੀ ਕੋਈ ਯੂਨੀਅਨ ਨੇ ਕੋਈ ਮੈਸੇਜ ਨਹੀਂ ਪਾਇਆ ਵਿੱਚ। ਹੁਣ ਵੇਖੋ, ਕੱਲ ਆਪਾਂ ਜਦੋਂ ਇੱਕ ਮੈਸੇਜ ਪਾਇਆ ਸੀਗਾ ਬੰਦਿਆਂ ਨੇ ਕਿ ਆਪਣੇ ਮਹਿਲਾਂ ਵਾਲੇ ਤੋਂ ਮੁਸ਼ਕਲ ਬਣ ਗਈ ਆਪਣੇ ਬੰਦੇ ਦੇ ਨਾਲ। ਚਲੋ ਉਹਦਾ ਮੈਨੂੰ ਫੋਨ ਆਇਆ, ਉਸੇ ਵੇਲੇ ਹਸਪਤਾਲ ਪਹੁੰਚਿਆ ਮੈਂ, ਪਰ ਚਲੋ ਉੱਥੇ ਕੁਝ ਮਸਲਾ ਹੱਲ ਹੋ ਗਿਆ ਆਪਣਾ ਕਿ ਜਿੰਨੇ ਡਾਕਟਰ ਨੇ ਉਹ ਕੋਈ ਆਪਰੇਟ ਕੀਤਾ ਸੀਗਾ, ਉਹਦੇ ਕੋਲ ਕੋਈ ਕੱਟ ਲੱਗ ਗਿਆ ਸੀ। ਮੇਰੀ ਵੀ ਉਹ ਡਾਕਟਰ ਦੇ ਨਾਲ ਗੱਲ ਹੋਈ, ਉਹ ਡਾਕਟਰ ਨੇ ਮੈਨੂੰ ਕਿਹਾ ਕਿ ਸਾਡੀ ਕਿਸਾਨ ਯੂਨੀਅਨ ਦੇ ਵਿੱਚ ਪਹੁੰਚ ਆ। ਮੈਂ ਡਾਕਟਰ ਨੂੰ ਕਿਹਾ ਕਿ ਕਿਸਾਨ ਯੂਨੀਅਨ ਦੇ ਵਿੱਚ ਤੁਹਾਡੀ ਪਹੁੰਚ ਆ ਤੇ ਤੁਸੀਂ ਜਿਹੜਾ ਮਰੀਜ਼ ਆਏਗਾ ਤੁਸੀਂ ਮਾਰ ਦੋਗੇ ਉਹਨੂੰ? ਚਲੋ ਡਾਕਟਰ ਨੇ ਮੁੜ ਕੇ ਸੌਰੀ ਫੀਲ ਕੀਤੀ ਵੀ ਕੋਈ ਗੱਲ ਨਹੀਂ ਭਾਜੀ, ਜਾਂ ਸਾਡੇ ਕੋਲ ਕੁਝ ਵੀ ਹੋ ਗਿਆ ਤੇ ਜਿੰਨੇ ਪੈਸੇ ਲੱਗਣਗੇ ਅਸੀਂ ਮਰੀਜ਼ ਦੇ ਉੱਪਰ ਲਾਵਾਂਗੇ। ਮਰੀਜ਼ ਨੂੰ ਮਰੀਜ਼ ਨੂੰ ਉਹਨੇ ਦਾਖਲ ਕਰਵਾਇਆ। ਹੋ ਸਕਦਾ ਸਾਨੂੰ ਕੋਈ ਜ਼ਰੂਰਤ ਪਵੇ, ਜਿੱਦਣ ਆਪਾਂ ਮੈਸੇਜ ਪਾਈਏ ਇਕੱਠੇ ਹੋਣ ਦਾ, ਉਸੇ ਵੇਲੇ ਹੀ ਫਤਿਹਗੜ੍ਹ ਆਪਾਂ ਨੂੰ ਜਾਣਾ ਪੈਣਾ ਟਾਈਮ ਬਣਾ ਕੇ, ਕਿਉਂ ਸਾਡੇ ਕੋਈ ਮੈਂਬਰ ਦੇ ਉੱਤੇ ਕੋਈ ਵੀ ਮੁਸ਼ਕਲ ਬਣਦੀ ਆ, ਆਪਾਂ ਫੌਰੀ ਤੌਰ ਤੇ ਉਸੇ ਵੇਲੇ ਇਕੱਠੇ ਹੋਈਏ। ਹਰ ਆਪਣੇ ਵੀਰ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ ਸ਼ਾਮ ਨੂੰ ਆਪਣਾ ਮੋਬਾਈਲ ਜ਼ਰੂਰ ਚੈੱਕ ਕਰੋ ਵੀ ਕੋਈ ਮੈਸੇਜ ਤਾਂ ਨਹੀਂ ਆਇਆ ਯੂਨੀਅਨ ਦਾ ਕੋਈ। ਅਸੀਂ ਵੇਖੋ ਜਿਹੜਾ ਦੋ ਤਰੀਕ ਦਾ ਧਰਨਾ ਰੱਖਿਆ ਸੀ, ਦੋ ਤਰੀਕ ਦਾ ਧਰਨਾ ਰੱਖਿਆ ਆਪਾਂ, ਇੱਕ ਤਰੀਕ ਨੂੰ ਹੀ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ। ਚਲੋ ਉਹਨਾਂ ਨੇ ਬੁਲਾ ਕੇ ਸਾਨੂੰ ਸਾਨੂੰ ਕਹਿੰਦੇ ਕਿ ਜਿਹੜਾ ਵੀ ਤੁਹਾਡਾ ਕੰਮ ਆ, ਐਸਪੀ ਹੈੱਡਕੁਆਟਰ ਨੇ ਕਿਹਾ ਕਿ ਜਿਹੜਾ ਤੁਹਾਡਾ ਕੰਮ ਆ ਤੁਸੀਂ ਸਾਡੇ ਕੋਲ ਕੰਮ ਕਰਵਾ ਲਓ, ਧਰਨਾ ਨਾ ਲਾਓ। ਚਲੋ ਅਫਸਰ ਦੇ ਨਾਲ ਆਪਾਂ ਵੀ ਮੰਨੇ ਵੀ ਆਪਾਂ ਜਿਹੜਾ ਧਰਨਾ ਲਾਉਣਾ ਹੈ ਜਾਂ ਸਾਡੇ ਲੋਕ ਜਿਹੜੇ ਲੰਘਦੇ ਨੇ ਉਹਨਾਂ ਨੇ ਹੀ ਤੰਗ ਹੋਣਾ, ਆਪਾਂ ਹੀ ਤੰਗ ਹੋਣਾ, ਪਰ ਉਹ ਧਰਨਾ ਲਾਉਣ ਦਾ ਸਾਡਾ ਕੋਈ ਸਾਡੀ ਮਜਬੂਰੀ ਆ। ਪਰ ਅਫਸਰ ਨੂੰ ਕਿਹਾ ਵੀ ਤੁਸੀਂ ਧਰਨਾ ਲਾਓ, ਤੁਹਾਡਾ ਜਿਹੜਾ ਜਿਹੜਾ ਹੱਲ ਹੋ ਜਾਊਗਾ। ਚਲੋ ਸਾਡੀ ਉਹ ਜੋ ਵੀ ਬੈਠ ਹੋਈ, ਹੁਣ ਸੋਮਵਾਰ ਹੋਣੀ ਪਰਚਾ ਹੋਏਗਾ। ਉਹ ਤਾਕਤ ਕਿਆ ਉਹਨੇ ਕਿਉਂ ਸਾਨੂੰ ਇਕੱਲੇ ਨੂੰ ਨਹੀਂ ਬੁਲਾਇਆ ਅਫਸਰ ਨੇ, ਅਫਸਰ ਨੇ ਸਾਰਿਆਂ ਦੀ ਤਾਕਤ ਕੇ ਬੁਲਾਇਆ ਵੀ ਇਹਨਾਂ ਨੇ ਰੋਡ ਬੰਦ ਕਰਨਾ, ਦੁਨੀਆ ਖੱਜਲ ਹੋਊਗੀ, ਉੱਪਰ ਖਬਰਾਂ ਜਾਣਗੀਆਂ, ਜਵਾਬ ਦੇਣਾ ਪੈਣਾ।
ਉਹਨਾਂ ਨੇ ਆਪਣਾ ਪੱਖ ਬਚਾਉਣ ਵਾਸਤੇ ਸਾਨੂੰ ਇਕੱਠਿਆਂ ਕਰਕੇ ਤੇ ਵਿਸ਼ਵਾਸ ਦਿੱਤਾ। ਕੱਲ੍ਹ ਵੀਰੋ ਐਸ ਪੀ ਹੈੱਡਕੁਆਟਰ ਨਾਲ ਬਹਿ ਕੇ ਮੀਟਿੰਗ ਹੋਏਗੀ, ਜੋ ਵੀ ਉੱਥੋਂ ਸਾਡਾ ਫੈਸਲਾ ਹੋਏਗਾ ਆਪਣਾ ਯੂਨੀਅਨ ਦੇ ਵਿੱਚ ਮੈਸੇਜ ਪਾਵਾਂਗੇ। ਆਹ ਗੱਲ ਹੋਈ ਆ। ਸਾਡੇ ਉਹ ਵੀਰ ਆ, ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਇੱਕ ਜਿਹੜੀ ਮਜ਼ਦੂਰਾਂ ਵਾਲੀਆਂ ਕਾਪੀਆਂ ਨੇ ਉਹ ਬਣਾਓ ਕਿ ਸਾਡੇ ਜਿਵੇਂ ਤਾਂ ਪੜ੍ਹਨਗੇ, ਉੱਚੀਆਂ ਉੱਚੀਆਂ ਜਮਾਤਾਂ ਜਾਣਗੇ, ਫਿਰ ਉਹਨਾਂ ਨੂੰ ਉੱਥੇ ਪੈਸਿਆਂ ਦੀ ਲੋੜ ਪੈਣੀ ਆ। ਸਾਡੇ ਕੋਲ ਪੈਸਾ ਹੈ ਨਹੀਂ ਆ ਤੇ ਬੱਚੇ ਪੜ੍ਹਾਈ ਕਿਵੇਂ ਕਰਨਗੇ? ਸਾਰਿਆਂ ਵੀਰਾਂ ਨੂੰ ਬੇਨਤੀ ਆ ਕਿ ਮਜ਼ਦੂਰਾਂ ਦੀਆਂ ਕਾਪੀਆਂ ਬਣਾਓ। ਮਜ਼ਦੂਰਾਂ ਦੀਆਂ ਕਾਪੀਆਂ ਬਣਾ ਕੇ ਫਿਰ ਸਾਡੇ ਬੱਚੇ ਜਿਹੜੇ ਆ, ਛੋਟੇ ਬੱਚੇ ਜਿਹੜੇ ਆ, ਤਾਂ ਉੱਪਰ ਪੜ੍ਹਨਗੇ ਕਲਾਸਾਂ ਵਿੱਚ ਜਾ ਕੇ। ਕੋਈ ਸਾਡਾ ਡਾਕਟਰ ਬਣੇਗਾ, ਕੋਈ ਇੰਜੀਨੀਅਰ ਬਣੇਗਾ, ਕੋਈ ਜੱਜ ਬਣੇਗਾ। ਉਹ ਫਿਰ ਸਾਡੀ ਯੂਨੀਅਨ ਤਗੜੀ ਹੋਏਗੀ ਤਾਰੀ, ਜਦੋਂ ਉਹਨਾਂ ਨੂੰ ਪਤਾ ਲੱਗੇਗਾ ਕਿ ਅਸੀਂ ਥੱਲਿਓਂ ਉੱਠ ਕੇ ਜਾ ਕੇ ਡਾਕਟਰ ਜਾਂ ਵਕੀਲ ਜਾਂ ਜੱਜ ਬਣੇ ਆ। ਵੇਖੋ, ਜਿਹੜਾ ਪੜ੍ਹਾਈ ਦਾ ਖਰਚਾ ਉਹ ਤਾਂ ਸਰਕਾਰ ਦਿੰਦੀ ਆ, ਤੁਹਾਨੂੰ ਕੋਈ ਉਹ ਖਰਚਾ ਲੈਣ ਦਾ ਢੰਗ ਦੇਵੇ ਵੀ ਉਹ ਖਰਚਾ ਆਪਾਂ ਲੈਣਾ ਕਿਵੇਂ ਆ। ਆਪਣੀ ਉਹ ਭੈਣਾਂ ਜੋ ਨਰੇਗਾ ਦੇ ਵਿੱਚ ਕੰਮ ਕਰਦੀਆਂ ਜਾਂ ਉਹਨਾਂ ਦਾ ਕੋਈ ਅਫਸਰ ਪੈਸਾ ਮਾ, ਉਹਨਾਂ ਦੇ ਪੈਸੇ ਕਢਾਉਣੇ ਸਾਡਾ ਫਰਜ਼ ਆ।
ਡੂਮਣੇ ਦੀ ਇੱਕ ਮੱਖੀ ਹੋਵੇ ਤੇ ਅਸੀਂ ਹੱਥ ਮਾਰ ਕੇ ਸਾਈਡ ਨੂੰ ਕਰ ਦਿੰਦੇ ਆ, ਪਰ ਜੇ ਕਿਤੇ ਉਹ ਵੱਡਾ ਖੱਗਾ ਹੋਵੇ ਤੇ ਲੋਕ ਉਹ ਤੋਂ ਕੰਨ ਵਲੇਟ ਕੇ ਪਰਾਂ ਹੋ ਜਾਂਦੇ ਆ। ਸਮਝ ਵਿੱਚ ਆ ਗਿਆ? ਡੋਮਣੇ ਦੀ ਇੱਕ ਮੱਖੀ ਹੋਵੇ ਤੇ ਅਸੀਂ ਹੱਥ ਮਾਰ ਕੇ ਪਰਾਂ ਕਰ ਦਿੰਦੇ ਆ, ਪਰ ਜੇ ਵੱਡਾ ਖੱਗਾ ਹੋਵੇ ਤੇ ਕੰਨ ਵਲੇਟ ਕੇ ਲੋਕ ਪਰਾਂ ਲੰਘ ਜਾਂਦੇ ਕਿ ਭਾਈ ਇਹਨੇ ਲੜ ਜਾਣਾ ਸਾਡੇ। ਤੁਸੀਂ ਇਕੱਠੇ ਹੋਵੋਗੇ ਤੇ ਡੂਮਣੇ ਦਾ ਖੱਗਾ ਬਣ ਜਾਓਗੇ, ਇੱਕ ਰਹੋਗੇ ਤੇ ਕਿਸੇ ਨੇ ਵੀ ਤੁਹਾਨੂੰ ਹੱਥ ਮਾਰ ਕੇ ਸਾਈਡ ਤੇ ਕਰ ਦੇਣਾ ਹੈ। ਇਸ ਕਰਕੇ ਇਸ ਯੂਨੀਅਨ ਦਾ ਹਿੱਸਾ ਬਣੋ, ਆਪਣੀ ਪਾਵਰ ਨੂੰ ਸੰਭਾਲੋ, ਆਪਣੀ ਪਾਵਰ ਨੂੰ ਜਾਣੋ, ਫਿਰ ਤੁਹਾਨੂੰ ਪਤਾ ਲੱਗੇਗਾ ਸਾਨੂੰ ਕਿਸੇ ਦੇ ਤਰਲੇ ਕੱਢਣ ਦੀ ਲੋੜ ਨਹੀਂ ਹੈਗੀ। ਤਰਲੇ ਕੱਢਣੇ ਪੈਂਦੇ ਆ ਨਾ ਜੀ। ਆ ਹੁਣ ਤਿੰਨ ਚਾਰ ਮਹੀਨੇ ਹੋ ਗਏ ਆ, ਕਣਕ ਨਹੀਂ ਨਾ ਆਉਂਦੀ, ਤਰਲੇ ਲੈ ਰਹੇ ਹੋ ਨਾ, ਜਦ ਕਿ ਹੱਕ ਆ। ਫਿਰ ਤਰਲੇ ਮਾਰਨ ਦੀ ਲੋੜ ਨਹੀਂ ਹੈਗੀ ਤੁਹਾਨੂੰ। ਬਸ ਤੁਸੀਂ ਇੱਕ ਖੱਗਾ ਬਣ ਜਾਓ, ਇਸ ਯੂਨੀਅਨ ਦੇ ਨਾਲ ਵੱਧ ਤੋਂ ਵੱਧ ਜੁੜਨ ਦਾ ਯਤਨ ਕਰੋ। ਤੁਹਾਡੀ ਪਾਵਰ ਜਿਵੇਂ ਜਿੰਨੀ ਜਿੰਨੀ ਵੱਧਦੀ ਜਾਵੇਗੀ, ਤੁਹਾਡੇ ਹੱਕ ਤੁਹਾਨੂੰ ਆਟੋਮੈਟਿਕ ਮਿਲਦੇ ਜਾਣੇ ਨੇ। ਬਸ ਇੰਨਾ ਹੀ ਅਸੀਂ ਕਹਿਣਾ ਹੈ ਕਿ ਭਾਈ ਇੱਕ ਮੱਖੀ ਨਾ ਬਣੋ, ਇਕੱਲੇ ਇਕੱਲੇ ਹੋ ਕੇ ਬਿਖਰੇ ਰਹੋਗੇ ਤਾਂ ਭਾਈ ਤੁਹਾਨੂੰ ਕੋਈ ਵੀ ਠੇਡਾ ਮਾਰ ਕੇ ਸੁੱਟ ਦੇਵੇਗਾ। ਤੇ ਜਦੋਂ ਤੁਸੀਂ ਇਕੱਤਰ ਹੋਵੋਗੇ ਤੇ ਤੁਹਾਡੇ ਕੋਲੋਂ ਲੋਕ ਡਰਨਗੇ, ਧਨਾੜ ਲੋਕ ਤੁਹਾਡੇ ਤੋਂ ਕੰਨ ਵਲੇਟਣਗੇ, ਤੁਹਾਡੇ ਤੋਂ ਕੰਬਣਗੇ। ਪਰ ਕਦੋਂ ਕੰਬਣਗੇ? ਜਦੋਂ ਤੁਸੀਂ ਇੱਕ ਹੋਵੋਗੇ। ਜਿੰਨਾ ਚਿਰ ਤੁਸੀਂ ਇੱਕ ਨਹੀਂ ਹੁੰਦੇ, ਯੂਨੀਅਨ ਦਾ ਹਿੱਸਾ ਨਹੀਂ ਬਣਦੇ, ਤੇ ਓਨਾ ਚਿਰ ਤੁਸੀਂ ਬਿਖਰੇ ਰਹੋਗੇ ਤੇ ਤੁਹਾਡੀ ਪਾਵਰ ਜਿਹੜੀ ਆ ਲੋਕ ਯੂਜ਼ ਕਰਨਗੇ, ਤੁਸੀਂ ਨਹੀਂ ਕਰ ਸਕਦੇ। ਆਪਣੀ ਪਾਵਰ ਨੂੰ ਆਪ ਵਰਤੋ, ਪਰ ਕਦੋਂ ਵਰਤੋਗੇ? ਜਦੋਂ ਇਕੱਤਰ ਹੋਵੋਗੇ। ਇਸ ਕਰਕੇ ਬੇਨਤੀ ਹੈ, ਇਹ ਯੂਨੀਅਨ ਬਹੁਤ ਹਾਵੀ ਹੈ, ਭਾਰੀ ਹੈ, ਇਹ ਸਾਨੂੰ ਹੱਕ ਦਿਵਾਉਂਦੀ ਹੈ। ਆਪਣੇ ਹੱਕ ਲੈਣ ਵਾਸਤੇ ਇਸ ਯੂਨੀਅਨ ਵੱਧ ਤੋਂ ਵੱਧ ਜੁੜੋ। ਇੰਨੀ ਕੁ ਬਸ ਬੇਨਤੀ ਸਾਡੀ ਇਹ ਪ੍ਰਵਾਨ ਕਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਬਹੁਤ ਨਜ਼ਦੀਕ ਨਜ਼ਦੀਕੀ ਖਾਲਸਾ ਜੀ, ਜਿਹੜੇ ਸਾਡੀ ਯੂਨੀਅਨ ਦੇ ਬਹੁਤ ਹੀ ਸੂਝਵਾਨ, ਆਪਣੀ ਕੌਮ ਦੇ ਕਾਫੀ ਯੋਧਿਆਂ ਦੀ ਜਾਣਕਾਰੀ ਦਿੰਦੇ ਹੋਏ ਸਾਡੇ ਸਾਥੀ ਬਣੇ। ਹੁਣ ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਸਰਦਾਰ ਨਿਰਮਲ ਸਿੰਘ ਜੀ ਥੋੜ੍ਹੇ ਜਿਹੇ ਸਮੇਂ ਵਾਸਤੇ ਆਪਣੇ ਵਿਚਾਰ ਸਾਂਝੇ ਕਰਨਗੇ। ਨਿਰਮਲ ਸਿੰਘ ਜੀ।
ਕਹਿਣਾ ਕੀ ਆ ਤੇ ਸਮਝਾਉਣਾ ਕੀ ਆ। ਅਸੀਂ ਆਪਣੇ ਪਰਿਵਾਰ ਦੇ ਵਿੱਚ ਇੱਕ ਪਰਿਵਾਰ ਦਾ ਹਿੱਸਾ ਸਮਝ ਕੇ ਕੋਈ ਵਿਚਾਰ ਹੀ ਰੱਖਣ ਲੱਗੇ ਆ ਔਰ ਵਿਚਾਰ ਹੀ ਕਰਨੇ ਆ। ਜੇ ਇਹ ਚੰਗੇ ਲੱਗੇਗਾ ਤੇ ਫਿਰ ਆਖਿਓ ਵੀ ਠੀਕ ਹੈ, ਤੇ ਜੇ ਗਲਤ ਹੋਏਗਾ ਤੇ ਫਿਰ ਕਹਿ ਦਿਓ ਵੀ ਗਲਤ ਆ। ਵਿਚਾਰ ਆਪਣੇ ਪੰਜਾਂ ਛਿਆਂ ਸੰਤਾਂ ਨੇ ਤੁਹਾਨੂੰ ਦੱਸਤੇ ਨੇ, ਸੇਮ ਇਹ ਵੀ ਉਦਾਂ ਦੇ ਹੋਣਗੇ। ਪਰ ਸਭ ਤੋਂ ਪਹਿਲਾਂ ਸਾਨੂੰ ਆਪਣੇ ਆਪ ਦਾ ਪਤਾ ਹੋਣਾ ਚਾਹੀਦਾ ਆ। ਜੇ ਕੋਈ ਭੈਣ ਬੈਠੀ ਆ ਨਾ ਚੇਅਰ ਤੇ, ਚਾਹੇ ਕੋਈ ਵੀਰ ਬੈਠਾ, ਚਾਹੇ ਕੋਈ ਛੋਟਾ ਬੱਚਾ ਬੈਠਾ, ਉਹਨੂੰ ਇਹ ਪਤਾ ਹੋਣਾ ਚਾਹੀਦਾ ਵੀ ਮੈਂ ਬੈਠਾ ਕਿੱਥੇ ਆ। ਜਦੋਂ ਉਹਨੂੰ ਆਪਣੇ ਆਪ ਦੇ ਬੈਠੇ ਦਾ ਪਤਾ ਲੱਗ ਜੂਗਾ ਨਾ ਵੀ ਮੈਂ ਹਾਂ ਕਿੱਥੇ ਬੈਠਾ, ਚੰਗੀ ਜਗ੍ਹਾ ਤੇ ਬੈਠਾ ਕਿ ਗਲਤ ਜਗ੍ਹਾ ਤੇ ਬੈਠਾ ਵਾਂ, ਫਿਰ ਇਹ ਇਹਨਾਂ ਚੀਜ਼ਾਂ ਨੂੰ ਕਵਰ ਚੰਗੀਆਂ ਨੂੰ ਕਰੂਗਾ, ਮਾੜੀਆਂ ਨੂੰ ਨਹੀਂ ਕਰੂਗਾ। ਚੰਗੀਆਂ ਕੀ ਆ ਜਾਂਦੀਆਂ ਵਾ? ਜੇ ਆਪਾਂ ਯੂਨੀਅਨ ਦੇ ਨਾਲ ਚੱਲਦੇ ਹਾਂ, ਯੂਨੀਅਨ ਇੱਕ ਅਸੀਂ ਨਾਂ ਦੇਣ ਡਏ, ਜਿੱਦਾਂ ਕਾਂਗਰਸ ਆ, ਅਕਾਲੀ ਦਲ ਆ, ਚਾਹੇ ਕੋਈ ਭਾਜਪਾ ਆ, ਕਹਿਣ ਦਾ ਭਾਵ ਕੀ ਆ? ਅਸੀਂ ਸਰੀਰ ਦਾ ਹਿੱਸਾ ਇੱਕ ਦੂਜੇ ਦਾ। ਅਸੀਂ ਆਪਣੇ ਲਈ ਕਰਨਾ, ਅਸੀਂ ਕਿਸੇ ਲਈ ਨਹੀਂ ਕਰਨਾ। ਜੇ ਅਸੀਂ ਯੂਨੀਅਨ ਵੀ ਆਖੀ, ਯੂਨੀਅਨ ਦਾ ਨਾਂ ਕੋਈ ਬੜਾ ਵੱਡਾ ਵਾ, ਕਈ ਡਰ ਹੀ ਜਾਂਦੇ ਆ ਵੀ ਪਤਾ ਨਹੀਂ ਯੂਨੀਅਨ ਨੇ ਕਿ ਜੇ ਅਸੀਂ ਨਾਲ ਚੱਲ ਗਏ, ਚਾਹੇ ਅਸੀਂ ਉਹ ਕਾਰਡ ਬਣਾ ਲਿਆ, ਪਤਾ ਨਹੀਂ ਕੀ ਬਣ ਜਾਣਾ। ਯੂਨੀਅਨ ਇੱਕ ਮਜ਼ਦੂਰ ਯੂਨੀਅਨ ਆ। ਮਜ਼ਦੂਰ ਯੂਨੀਅਨ ਦਾ ਮਤਲਬ ਕੀ ਆ? ਵੀ ਅਸੀਂ ਤੁਹਾਡੇ ਦੁੱਖ ਸੁੱਖ ਦੇ ਸਾਥੀ ਬਣੀਏ।
ਤੁਹਾਡੇ ਦੁੱਖ ਸੁੱਖ ਦੇ ਅਸੀਂ ਸਾਥੀ ਕਿੱਦਾਂ ਬਣ ਸਕਦੇ ਆ? ਉਹ ਇਹ ਐਦਾਂ ਹੀ ਬਣ ਸਕਦੇ ਆ। ਆਹ ਮੈਟਰ ਤਿਆਰ ਕਰਦੇ, ਜਿੱਦਾਂ ਇਹ ਵੀਰ ਜੀ ਦੇ ਆਪਣਾ ਇਹਨਾਂ ਵੱਲੋਂ, ਹਰਜਿੰਦਰ ਸਿੰਘ ਹੁਣਾਂ ਵੱਲੋਂ ਕਿ ਆਪਣਾ ਪਿੰਡ ਕਿਆਮਪੁਰ ਦੇ ਵਿੱਚ ਯਾਨੀ ਕਿ ਆਪਾਂ ਇਹ ਜੋ ਆਪਣੇ ਭੈਣ ਭਰਾਵਾਂ ਨੂੰ ਮੈਸੇਜ ਦੇਣ ਆਏ ਆ, ਇਹ ਇਹਨਾਂ ਦੀ ਬਦੌਲਤ ਮੈਸੇਜ ਦੇਣ ਆਏ ਆ ਕਿ ਵੇਖੋ, ਆਪਾਂ ਫੇਰ ਕਿਸੇ ਲਈ ਨਹੀਂ ਕੁਝ ਕਰਨਾ, ਆਪੋ ਆਪ ਅਸੀਂ ਆਪਣਾ ਆਪਣਾ ਘਰ ਸਵਾਰ ਲਈਏ। ਔਰ ਇਹ ਯੂਨੀਅਨ ਯੂਨੀਅਨ ਇੱਕ ਬੜੀ ਵੱਡੀ ਗੱਲ ਨਹੀਂ, ਆਪਣਾ ਹੀ ਇੱਕ ਪਰਿਵਾਰ ਇਕੱਠਾ ਹੋ ਜਾਈਏ ਤੇ ਕੋਈ ਪਰੇਸ਼ਾਨੀ ਨਹੀਂ ਜੀ ਹੈਗੀ। ਨਾ ਤੁਹਾਨੂੰ ਕਿਸੇ ਮੰਤਰੀ ਗਾੜੀ, ਨਾ ਐਮਐਲਏ ਗਾੜੀ, ਨਾ ਕਿਸੇ ਹਸਪਤਾਲ, ਨਾ ਕਿਸੇ ਕੋਰਟ, ਨਾ ਕਿਸੇ ਕਚਹਿਰੀ, ਕਿਸੇ ਪਟਵਾਰਖਾਨੇ, ਕਿਤੇ ਨਹੀਂ ਜੀ। ਜੇ ਤੁਸੀਂ ਆਪਣਾ ਇਹ ਕਾਰਡ ਬਣਾ ਲੈਂਦੇ ਜੇ, ਕਾਰਡ ਕਿਸੇ ਨੂੰ ਵੀ ਵਿਖਾ ਦਿਓ, ਉੱਥੇ ਤੁਸੀਂ ਆਪ ਵੀ ਖੁਦ ਕੰਮ ਕਰ ਸਕਦੇ ਜੇ। ਕਾਰਡ ਹੀ ਵਿਖਾਉਣਾ ਜਾ ਕੇ ਵੀ ਸਾਡਾ ਕੰਮ, ਜੇ ਨਹੀਂ ਤੁਹਾਡਾ ਕੰਮ ਹੋਇਆ ਫਿਰ ਅਸੀਂ ਬੈਠੇ, ਸਾਨੂੰ ਵੀ ਫੋਨ ਕਰਕੇ ਤੁਸੀਂ ਕਹਿ ਸਕਦੇ ਵੀ ਸਾਡਾ ਫਲਾਨਾ ਕੰਮ ਰੁਕ ਗਿਆ। ਜੇ ਉਹ ਤੁਹਾਡਾ ਕੰਮ ਨਾ ਹੋਵੇ ਫਿਰ ਤੁਸੀਂ ਕਹਿਣਾ ਵੀ ਵਾਕਿਆ ਹੀ ਸਹੀ ਗੱਲ ਆ। ਕਹਿਣ ਦਾ ਕਿ ਭਾਈ ਤੁਰਨ ਇਹ ਕਰਕੇ ਨਹੀਂ ਡਏ ਮਜ਼ਦੂਰ ਯੂਨੀਅਨ ਨਾ, ਐਡੀਆਂ ਐਡੀਆਂ ਵੱਡੀਆਂ ਫਰਮਾਂ ਨੇ ਤੇ ਪਾਰਟੀਆਂ ਨੇ ਤੇ ਯੂਨੀਅਨਾਂ ਨੇ, ਸਰਕਾਰਾਂ ਨੇ ਕੀ ਕੀਤਾ ਸਾਡੇ ਪ੍ਰਤੀ ਤੇ ਇਹਨਾਂ।